Punjab ਦੇ ਵਿੱਚ ਇਹ ਸਰਕਾਰ ਬਣਨ ਤੋਂ ਬਾਅਦ ਜਿਹੜੀਆਂ ਪੰਚਾਇਤਾਂ ਬਣੀਆਂ ਨੇ, ਜਿਹੜੇ ਸਰਪੰਚ ਬਣੇ ਨੇ, ਜਿਹੜੇ ਪੰਚ ਬਣੇ ਨੇ, ਉਹਨਾਂ ਚੋਂ 50% ਤੋਂ ਉੱਪਰ ਸਰਪੰਚ ਜਾਂ ਪੰਚ ਨਵੇਂ ਨੇ ਜਿਹੜੇ ਪਹਿਲੀ ਵਾਰ ਬਣੇ। ਯੂਨੀਅਨ ਪੰਜਾਬ ਦਾ ਗਠਨ ਕੀਤਾ, ਜਿਹਦੇ ਵਿੱਚ ਉਹ ਸਾਰੇ ਸਰਪੰਚਾਂ ਨੂੰ, ਪੰਚਾਂ ਨੂੰ ਮੈਂਬਰ ਬਣਾ ਕੇ ਉਹਨਾਂ ਦੇ ਨਾਲ ਜੁੜ ਕੇ ਖੜਾਂਗੇ, ਉਹਨਾਂ ਨੂੰ ਸਪੋਰਟ ਕਰਾਂਗੇ ਤੇ ਉਹਨਾਂ ਨੂੰ ਸਾਡੀ ਯੂਨੀਅਨ ਦੀ ਲੋੜ ਪਊਗੀ, ਅਸੀਂ ਉਹਨਾਂ ਕੋਲ ਜਾਵਾਂਗੇ, ਬੈਠਾਂਗੇ ਤੇ ਉਹ ਸਾਰੇ ਮਸਲੇ ਉਹਨਾਂ ਦੇ ਹੱਲ ਕਰਵਾਵਾਂਗੇ।
ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕੀ ਕਾਰਨ ਹੈ?
ਅਸੀਂ ਅੱਜ ਇੱਕ ਬਹੁਤ ਜ਼ਰੂਰੀ ਮੁੱਦਾ ਜਿਹੜਾ ਮੈਂ ਤੁਹਾਡੇ ਸਾਰਿਆਂ ਨਾਲ ਡਿਸਕਸ ਕਰਨਾ ਚਾਹੁੰਦਾ, ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਅੱਜ ਮੈਂ ਇਨਵਾਈਟ ਕੀਤਾ। Punjab ਦੇ ਵਿੱਚ ਇਹ ਸਰਕਾਰ ਬਣਨ ਤੋਂ ਬਾਅਦ ਜਿਹੜੀਆਂ ਪੰਚਾਇਤਾਂ ਬਣੀਆਂ ਨੇ, ਜਿਹੜੇ ਸਰਪੰਚ ਬਣੇ ਨੇ, ਜਿਹੜੇ ਪੰਚ ਬਣੇ ਨੇ, ਉਹਨਾਂ ਚੋਂ 50% ਤੋਂ ਉੱਪਰ ਸਰਪੰਚ ਜਾਂ ਪੰਚ ਨਵੇਂ ਨੇ ਜਿਹੜੇ ਪਹਿਲੀ ਵਾਰ ਬਣੇ ਨੇ। ਉਹਨਾਂ ਨੂੰ ਫਿਲਹਾਲ ਕੰਮ ਬਾਰੇ ਇੰਨਾ ਨਹੀਂ ਪਤਾ ਹੈਗਾ ਜਾਂ ਉਹਨਾਂ ਨੂੰ ਹੋਰ ਬਹੁਤ ਮੁਸ਼ਕਿਲਾਂ ਆ ਰਹੀਆਂ ਨੇ, ਉਹ ਕੰਮ ਨਹੀਂ ਕਰ ਪਾ ਰਹੇ ਪਿੰਡਾਂ ਦੇ। ਤਾਂ ਅਸੀਂ ਇੱਕ ਸਰਪੰਚ ਯੂਨੀਅਨ ਪੰਜਾਬ ਦਾ ਗਠਨ ਕੀਤਾ, ਜਿਹਦੇ ਵਿੱਚ ਉਹ ਸਾਰੇ ਸਰਪੰਚਾਂ ਨੂੰ, ਪੰਚਾਂ ਨੂੰ ਮੈਂਬਰ ਬਣਾ ਕੇ ਉਹਨਾਂ ਦੇ ਨਾਲ ਜੁੜ ਕੇ ਖੜਾਂਗੇ, ਉਹਨਾਂ ਨੂੰ ਸਪੋਰਟ ਕਰਾਂਗੇ ਤਾਂ ਜੋ ਪਿੰਡਾਂ ਦੇ ਕੰਮ, ਕਿਉਂਕਿ ਮੈਂ ਅੱਗੇ ਵੀ ਬਹੁਤ ਵਾਰ ਕਿਹਾ, ਮੇਰਾ ਪਹਿਲ ਹਮੇਸ਼ਾ ਪਿੰਡਾਂ ਦੇ ਕੰਮ ਤੇ ਪੇਂਡੂ ਲੋਕਾਂ ਦੇ ਕੰਮ ਕਰਨ ਦਾ ਹੁੰਦਾ, ਉਹ ਮੇਰਾ ਪਹਿਲਾ ਮਕਸਦ ਹੁੰਦਾ। ਤਾਂ ਇਹ ਯੂਨੀਅਨ ਉਹਨਾਂ ਦੇ ਨਾਲ ਸਪੋਰਟ ਬਣ ਕੇ ਖੜੇਗੀ। ਜਿੱਥੇ ਉਹਨਾਂ ਨੂੰ ਸਾਡੀ ਯੂਨੀਅਨ ਦੀ ਲੋੜ ਪਊਗੀ, ਅਸੀਂ ਉਹਨਾਂ ਕੋਲ ਜਾਵਾਂਗੇ, ਬੈਠਾਂਗੇ ਤੇ ਉਹ ਸਾਰੇ ਮਸਲੇ ਉਹਨਾਂ ਦੇ ਹੱਲ ਕਰਵਾਵਾਂਗੇ।
ਅੱਜ ਕਈ ਪਾਰਟੀਆਂ ਦੇ ਹੋਰ ਚਿਹਰੇ ਵੀ ਨਜ਼ਰ ਆ ਰਹੇ ਹਨ, ਕੀ ਕੋਈ ਪਾਰਟੀ ਦਾ ਗਠਨ ਵਗੈਰਾ ਕਰ?
ਬਿਲਕੁਲ ਜੀ, ਇਹ ਮੁੱਦਾ ਹੀ ਐਸਾ ਹੈ ਕਿ ਪਿੰਡ ਦੇ ਲੋਕਾਂ ਦੀ ਮਦਦ ਕਰਨਾ, ਪਿੰਡਾਂ ਦੇ ਕੰਮ ਕਰਨਾ, ਤੇ ਇਹਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਸਪੋਰਟ ਮਿਲ ਰਹੀ ਹੈ ਮੇਰੇ ਹਰ ਭੈਣ ਭਰਾ ਤੋਂ, ਕਈ ਪਾਰਟੀਆਂ ਦੇ ਬੰਦਿਆਂ ਤੋਂ, ਕਈ ਆਪਣੀਆਂ ਅਲੱਗ ਤੋਂ ਪਾਰਟੀਆਂ ਚਲਾ ਰਹੇ ਉਹਨਾਂ ਤੋਂ ਵੀ। ਤੁਸੀਂ ਦੇਖਿਆ ਹੋਊਗਾ ਵੀ ਸਭ ਤੋਂ ਵੱਧ।